ਕਰਕੇ ਤੇ ਉਹ ਦੁਕਾਨ ਵਾਲਾ ਕਹਿੰਦਾ ਵੀ ਮੈਂ ਜੀ ਸਭ ਨੂੰ ਰੇਂਜ ਦੀ ਸੁਵਿਧਾ ਦੇਣ ਕਰਕੇ ਆਪਣੇ ਕੋਠੇ ਲਗਵਾਇਆ, ਜਦ ਕਿ ਸਾਨੂੰ ਇਦਾਂ ਦੀ ਕੋਈ ਦਿੱਕਤ ਆ ਹੀ ਨਹੀਂ ਰਹੀ, ਸਭ ਦਾ ਨੈਟ ਬੜਾ ਵਧੀਆ ਚੱਲ ਰਿਹਾ ਹੈ। ਜੇ ਉਹਨੂੰ ਜ਼ਿਆਦਾ ਜ਼ਰੂਰਤ ਆ, ਅਗਲਾ ਆਪਣਾ ਲਗਵਾ ਲੇ, ਆਪਣੇ ਘਰ ਲਗਵਾ
ਇਹ ਆਪਣਾ ਫਾਇਦਾ ਦੇਖਦੇ ਆ ਨਾ, ਇਹ ਕਿਰਾਇਆ ਖਾਂਦੇ ਆ ਆਪਣਾ, ਕਿਰਾਇਆ ਖਾ ਕੇ ਤਾਂ ਬਾਕੀ ਜਨਤਾ ਨੂੰ ਦੁਖੀ ਕਰਦੇ ਪਏ ਆ। ਇਹ ਛੋਟੇ ਛੋਟੇ ਬੱਚੇ ਮਹੱਲੇ ਦੇ ਵਿੱਚ ਰਹਿੰਦੇ ਤੇ ਕੀ ਕਰੂਗੇ?
ਛੋਟੇ ਛੋਟੇ ਬੱਚੇ ਪੈਦਾ ਹੋਏ ਉਹਨਾਂ ਨੂੰ ਵੀ ਤਾਂ ਵਿਚਾਰੇ ਨੇ ਇੱਥੇ ਖੇਡਣਾ ਨਿਆਣਿਆਂ ਨੇ, ਕਿੱਥੇ ਜਾਣਗੇ ਬੱਚੇ ਖੇਡਣ ਲਈ?
ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਇਹ ਟਾਵਰ ਨਾ ਲੱਗੇ।
ਕਿਉਂ ਤੁਸੀਂ ਮਹੱਲਾ ਨਿਵਾਸੀ ਇਕੱਠੇ ਹੋ ਕੇ ਕੁਛ ਡੀਸੀ ਦਫ਼ਤਰ ਜਾਓਗੇ ਜਾਂ?
ਚਲ ਜਾਵਾਂਗੇ, ਗਏ ਸੀ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ
ਉਹਨਾਂ ਨੇ ਕਿਹਾ ਕਿ ਐਸਡੀਐਮ ਦੇ ਜਾ ਕੇ ਤੁਸੀਂ ਦੁਬਾਰਾ ਫਿਰ ਐਪਲੀਕੇਸ਼ਨ ਦਿਓ।
ਐਪਲੀਕੇਸ਼ਨ ਦੇ ਕੇ ਦੇਣ ਗਏ ਆ।
ਬਰਮਾਨੀ ਦੁਕਾਨ ਵਾਲੇ ਨੇ, ਇਹ ਛੱਤ ਦੇ ਉੱਤੇ ਕੋਈ ਲਾਦੇ ਨੇ, ਸਾਨੂੰ ਦੱਸਿਆ ਨਹੀਂ ਵੀ ਕੀ ਆ। ਅਸੀਂ ਕਹਿੰਦੇ ਆ ਇਹ ਟਾਵਰ ਲਾਇਆ ਇਹਨਾਂ ਨੇ, ਜੇ ਨਾ ਕਿ ਸਾਨੂੰ ਨੁਕਸਾਨ ਆ। ਮੈਂ ਹਾਰਟ ਦਾ ਮਰੀਜ਼ ਆ, ਮੇਰੇ ਨਾਲ ਦੋ ਹੋਰ ਹਾਰਟ ਦੇ ਮਰੀਜ਼ ਇੱਥੇ ਹੈਗੇ ਆ, ਸਾਡੇ ਨਿਆਣਿਆਂ ਨੂੰ ਵੀ ਤੇ ਇਹ ਨਾ ਅਸਰ ਪੈ ਸਕਦਾ। ਵੀ ਆਮ ਕਹਿੰਦੇ, ਡਾਕਟਰ ਵੀ ਕਹਿੰਦੇ ਆ ਵੀ ਜੇ ਕਿਰਨਾਂ ਖਤਰਨਾਕ ਹੁੰਦੀਆਂ ਨੇ, ਵੀ ਇਹ ਸਾਡੇ ਨਹੀਂ ਲੱਗਣਾ ਚਾਹੀਦਾ।
ਤੁਸੀਂ ਜਿਹੜੀ ਇਤਲਾਹ ਦਿੱਤੀ ਆ, ਕੋਈ ਕਿਸੇ ਨੂੰ ਮੰਗ ਪੱਤਰ ਦੇ ਕੇ ਆਏ ਆ ਆਪਣਾ?
ਸਾਨੂੰ ਕੋਈ ਅਜੇ ਦੇਣਾ, ਮੰਗ ਪੱਤਰ ਦੇ ਕੇ ਆਏ ਜੀ, ਇੱਧਰ ਅੱਧੇ ਦੇ ਕੇ ਆਏ, ਅੱਧੇ ਦੇਣਾ।
ਤੇ ਤੁਹਾਡੀ ਕੀ ਮੰਗ ਆ?
ਵੀ ਨਹੀਂ ਲੱਗਣਾ ਚਾਹੀਦਾ ਜੀ।
ਹਾਂਜੀ, ਤੁਹਾਡੇ ਮਹੱਲੇ ਦੇ ਵਿੱਚ ਟਾਵਰ ਲੱਗ ਰਿਹਾ ਔਰ ਤੁਸੀਂ ਟਾਵਰ ਲਾਉਣ ਦੇ ਹੱਕ 'ਚ ਆ ਜਾਂ ਨਹੀਂ?
ਸਾਨੂੰ ਤਾਂ ਪਤਾ ਹੀ ਨਹੀਂ ਕਿ ਟਾਵਰ ਲੱਗਾ ਹੈ ਜਾਂ ਬੂਸਟਰ ਲੱਗਾ ਆ, ਕੁਝ ਵੀ ਨਹੀਂ ਸਾਨੂੰ ਪਤਾ, ਵਿਦਆਊਟ ਐਨੀ ਇਨਫੋਰਮੇਸ਼ਨ ਲੱਗਾ ਹੈਗਾ ਆ। ਤੇ ਜਦੋਂ ਸਾਨੂੰ ਪਤਾ ਲੱਗਾ, ਸਾਰਾ ਮਹੱਲਾ ਆਇਆ ਸਾਡੇ ਕੋਲ ਇੱਥੇ ਸ਼ਾਪ ਤੇ ਕਿ ਇਸ ਤਰ੍ਹਾਂ ਟਾਵਰ ਲੱਗਾ ਹੈਗਾ, ਤੇ ਅਸੀਂ ਕਿਹਾ ਕਿੱਥੇ ਲੱਗਾ? ਬਾਂਸਾਂ ਵਾਲੇ ਬਾਜ਼ਾਰ ਦੇ ਵਿੱਚੋਂ ਸਾਨੂੰ ਆਈ ਆ ਇਨਫੋਰਮੇਸ਼ਨ ਕਿ ਟਾਵਰ ਤੁਹਾਡੇ ਨਾਲ ਲੱਗਾ ਆ। ਸਾਡੇ ਕੋਲ ਇਸ ਟਾਈਮ ਐਟ ਏ ਟਾਈਮ ਤਿੰਨ ਹਾਰਟ ਪੇਸ਼ੈਂਟ ਹੈਗੇ ਆ ਤੇ ਇੱਕ ਸਾਡੇ ਮੁੰਡੇ ਦਾ ਬ੍ਰੇਨ ਟਿਊਮਰ ਦਾ ਆਪਰੇਟ ਹੋਇਆ ਹੈਗਾ, ਜਿਹੜਾ ਕਿ ਬਹੁਤ ਸੀਰੀਅਸ ਇਸ਼ੂ ਹੈਗਾ। ਮਤਲਬ ਜੇ ਇਹਨਾਂ ਨੇ ਕੁਝ ਕਰਨਾ ਸੀ, ਸਾਡੇ ਨੇਬਰ ਆ, ਸਾਨੂੰ ਦੱਸ ਕੇ ਕਰਦੇ ਤਾਂ ਸਾਨੂੰ ਇਨਫੋਰਮੇਸ਼ਨ ਹੁੰਦੀ। ਸਾਨੂੰ ਇਹਨਾਂ ਨੇ ਕਿਹਾ ਸੀ ਸੋਲਰ ਲਵਾਉਣ ਲੱਗੇ ਆ, ਸਾਨੂੰ ਟਾਵਰ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਸੀ। ਪਰ ਜੇ ਇਹਨਾਂ ਦੇ ਕੋਲ ਐਨਓਸੀ ਹੈਗੀ ਤਾਂ ਪਲੀਜ਼ ਸਾਨੂੰ ਦਿਖਾ ਦੇਣ, ਕਿਉਂਕਿ ਐਨਓਸੀ ਤੋਂ ਬਿਨਾਂ ਇਹ ਲੱਗ ਹੀ ਨਹੀਂ ਸਕਦਾ। ਜੇ ਲੱਗਿਆ ਆ ਤਾਂ ਕਿੱਦਾਂ ਲੱਗਿਆ ਸਾਨੂੰ ਨਹੀਂ ਪਤਾ। ਵੀ ਸਾਨੂੰ ਐਨਓਸੀ ਦਿਖਾ ਦੇਣ ਕਿ ਹਾਂ ਸਾਡੇ ਸਿਗਨੇਚਰ ਹੈਗੇ ਨੇਬਰਸ ਦੇ ਕਿਤੇ ਆ। ਸਾਡੇ ਬਜ਼ੁਰਗ ਆ, ਸਾਰੇ ਨੇਬਰਸ ਹੈਗੇ ਆ। ਆਹ ਦੇਖੋ ਇਹਨਾਂ ਦੇ, ਆਂਟੀ ਇੱਧਰ ਆ ਦਿਖਾਓ, ਇਹ ਇਹਨਾਂ ਦੇ ਨਾਲ ਆ ਬਿਲਕੁਲ। ਤੇ ਇੱਕ ਹੋਰ ਹੈਗੇ ਆ ਫੈਮਿਲੀ, ਉਹ ਮਤਲਬ ਉਹ ਸਭ ਪਰੇਸ਼ਾਨ ਆ, ਸਾਰੇ ਇੱਥੇ ਆ ਰਹੇ ਆ ਸ਼ਾਪ ਤੇ।
ਕੀ ਮੰਗ ਹੈ ਤੁਹਾਡੀ?
ਮੰਗ ਇਹ ਹੈ ਕਿ ਉਤਰਨਾ ਚਾਹੀਦਾ, ਕਿਉਂਕਿ ਇਹ ਸਾਡੇ ਏਰੀਆ ਦੇ ਵਿੱਚ ਅਸੀਂ ਪਹਿਲਾਂ ਵੀ ਨਹੀਂ ਕਦੇ ਲੱਗਣ ਦਿੱਤਾ ਤੇ ਅਸੀਂ ਹੁਣ ਵੀ ਨਹੀਂ ਲੱਗਣ ਦੇ ਹੱਕ ਦੇ ਵਿੱਚ ਹੈਗੇ।
ਟਾਵਰ ਲੱਗਣ ਦੇ ਨਾਲ ਨੁਕਸਾਨ ਜ਼ਿਆਦਾ ਹੋ ਰਿਹਾ ਨਾ?
ਨਹੀਂ, ਉਹਦੀਆਂ ਸਾਰੇ ਹਰ ਬੱਚੇ ਬੱਚੇ ਨੂੰ ਪਤਾ ਹੈ ਕਿ ਉਹਦਾ ਕੀ ਨੁਕਸਾਨ ਹੈਗਾ। ਇਹਨਾਂ ਨੇ ਇੱਥੇ ਰਹਿਣਾ ਨਹੀਂ ਹੈ, ਇੱਥੇ ਰਹਿ ਲੈਣ ਨਾਲ ਸਾਡੇ ਨੇਬਰ ਬਣ ਕੇ, ਤੇ ਸਾਨੂੰ ਕੋਈ ਇਤਰਾਜ਼ ਨਹੀਂ, ਭਾਵੇਂ ਇਸ ਤੋਂ ਵੀ ਵੱਡਾ ਲਵਾ ਲੈਣ, ਫਿਰ ਇੱਥੇ ਰਹਿਣ ਸਾਡੇ ਨਾਲ।
ਉਹਨਾਂ ਦਾ ਕਹਿਣਾ ਆ ਵੀ ਸਾਡੇ ਕੋਲ ਪਰਮਿਸ਼ਨ ਅਸੀਂ ਲਈ ਆ ਤਾਂ ਟਾਵਰ ਲਵਾ ਰਹੇ ਹਾਂ।
ਸਾਨੂੰ ਪਰਮਿਸ਼ਨ ਦਿਖਾ ਦੇਣ ਜੀ ਜਿਹੜੀ ਲਈ ਆ, ਕੋਈ ਗੱਲ ਨਹੀਂ, ਪਰਮਿਸ਼ਨ ਦਿਖਾ ਦੇਣ। ਸਾਡੀ ਵੀ ਤਾਂ ਪਰਮਿਸ਼ਨ ਹੋਣੀ ਚਾਹੀਦੀ ਨਾ ਕਿ ਜਿਹੜੇ ਆਸੇ-ਪਾਸੇ ਤੁਹਾਡੇ ਨਾਲ ਰਹਿੰਦੇ, ਤੁਸੀਂ ਇੰਨਾ ਵੱਡਾ ਰਿਸਕ ਲੈਣ ਲੱਗੇ ਆ।
ਤੁਹਾਡਾ ਕੀ ਕਹਿਣਾ ਵੀ ਮਹੱਲਾ ਨਿਵਾਸੀਆਂ ਦੀ ਪਰਮਿਸ਼ਨ ਚਾਹੀਦੀ ਹੈ?
ਮਹੱਲਾ ਨਿਵਾਸੀ ਹਾਂਜੀ ਬਿਲਕੁਲ, ਨੇਬਰਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮਤਲਬ ਸਾਡੇ ਨਾਲ ਆਹ ਚੀਜ਼ ਹੋ ਰਹੀ ਹੈ। ਸਾਨੂੰ ਤਾਂ ਬਾਜ਼ਾਰ ਚੋਂ ਕਾਲ ਆਈਆਂ ਹੈਗੀਆਂ, ਬਾਜ਼ਾਰ ਚੋਂ ਹੀ ਆਇਆ ਸਾਰਾ ਸਾਨੂੰ ਇਨਫੋਰਮੇਸ਼ਨ ਕਿ ਤੁਹਾਡੇ ਇਦਾਂ ਲੱਗਣ ਲੱਗਾ, ਸਾਨੂੰ ਤਾਂ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀ।
ਮੇਰਾ
ਤੇ ਉਹਨਾਂ ਨਾਲ ਗੱਲਬਾਤ ਕੀਤੀ ਹੋਵੇ ਇੱਥੇ।
ਲੱਗਿਆ ਹੋਇਆ ਉਹ ਟਾਵਰ ਵੀ ਜਗ੍ਹਾ ਚੇਂਜ ਹੋ ਕੇ ਇੱਕ ਛੋਟੇ ਬੂਸਟਰ ਲੱਗ ਗਏ ਆ, ਉਹ ਲੱਗ ਚੁੱਕੇ ਆ ਆਲਰੇਡੀ, ਉਹ ਚੱਲ ਰਹੇ ਆ। ਜਿਹੜੇ ਬੂਸਟਰ ਚੱਲ ਰਹੇ ਹੈਗੇ ਆ, ਉਹ ਕੰਪਨੀ ਵਾਲਿਆਂ ਨੇ ਚਲਾਏ ਹੈਗੇ ਆ। ਕੰਪਨੀ ਵਾਲਿਆਂ ਨੇ ਸਾਰੀ ਪਰਮਿਸ਼ਨ ਲੈ ਕੇ ਹੀ ਉਹ ਸਾਰੇ ਕੰਮ ਕੀਤੇ ਹੋਣੇ ਆ। ਉਹਦੇ ਵਿੱਚ ਉਹਨਾਂ ਨੂੰ ਇੱਕ ਜਿਹੜੀ ਲੋਕੇਸ਼ਨ ਚਾਹੀਦੀ ਸੀ, ਉਹਨਾਂ ਨੇ ਉੱਥੋਂ ਲੋਕੇਸ਼ਨ ਤੇ ਲਿਆ ਕੇ ਲਗਾ ਦਿੱਤੀ। ਲੱਗਣ ਤੱਕ ਜੇ ਕੋਈ ਬਾਜ਼ਾਰ ਵਾਲੇ ਕੋਈ ਇੱਥੇ ਇਤਰਾਜ਼ ਕਰਦੇ ਤਾਂ ਸ਼ਾਇਦ ਮੈਂ ਨਾ ਲਗਵਾਉਂਦਾ। ਬਾਕੀ ਇਸ ਕੰਪਨੀ ਦੇ ਜੋ ਵੀ ਕੰਪਨੀ ਦੇ ਅੱਜ ਸ਼ਾਮੀ ਸਾਡੇ ਸਾਹਿਬ ਬੈਠੇ ਆ ਸਾਹਮਣੇ ਗੁਲਸ਼ਨ ਜੀ, ਅਸੀਂ ਗੁਲਸ਼ਨ ਜੀ ਨੂੰ ਸ਼ਾਮੀ ਜਾ ਕੇ ਅਸੀਂ ਇਹਨਾਂ ਨੂੰ ਡਾਕੂਮੈਂਟਸ ਦਿਖਾ ਦੇਵਾਂਗੇ। ਇੱਧਰ ਵੀ ਮਾੜੀ ਜਿਹੀ ਵੀਡੀਓ ਕਰਦੇ ਸਰ। ਤੇ ਸਾਡੇ ਕੋਲੋਂ ਕੋਈ ਵੀ ਐਸਡੀਐਮ ਆਫਿਸ ਤੋਂ ਕੋਈ ਡਾਕੂਮੈਂਟਸ ਮੰਗੇਗਾ, ਮੈਂ ਜ਼ਰੂਰ ਦਿਖਾਊਂਗਾ। ਕੋਈ ਕਮੇਟੀ ਘਰ ਤੋਂ, ਕੋਈ ਆਪਣੇ ਡੀਸੀ ਸਾਹਿਬ ਮੰਗਣਗੇ ਤਾਂ ਮੈਂ ਉਸ ਡਾਕੂਮੈਂਟਸ ਨੂੰ ਇੱਥੇ ਪ੍ਰੋਡਿਊਸ ਕਰੂੰਗਾ। ਜੇ ਮੈਂ ਜਾਂ ਮੇਰੀ ਕੰਪਨੀ ਕੋਈ ਡਾਕੂਮੈਂਟਸ ਪ੍ਰੋਡਿਊਸ ਆਪਾਂ ਨਹੀਂ ਕਰ ਪਾਏ ਤਾਂ ਜੋ ਉਹਨਾਂ ਦੇ ਜੋ ਡੀਸੀ ਸਾਹਿਬ ਆਪਣੇ ਇੱਥੇ ਆਦੇਸ਼ ਦੇਣਗੇ, ਉਹ ਸਾਨੂੰ ਮਨਜ਼ੂਰ ਹੋਣਗੇ।
ਸਰ, ਬੂਸਟਰ ਦਿਨ ਦੇ ਟਾਈਮ ਤੇ ਲੱਗਿਆ, ਰਾਤ ਦੇ ਟਾਈਮ ਲੱਗਿਆ?
ਹਾਂਜੀ।
ਬੂਸਟਰ ਦਿਨ ਦੇ ਟਾਈਮ ਲੱਗਿਆ, ਰਾਤ ਦੇ?
ਤੁਸੀਂ ਜੇ ਉੱਪਰ ਜਾ ਕੇ ਬੂਸਟਰ ਦੇਖੋ ਤਾਂ ਇਹ ਇੱਕ ਦਿਨ 'ਚ ਨਹੀਂ ਲੱਗ ਸਕਦੇ। ਇੱਕ ਕੋਈ ਇੱਡਾ ਵੱਡਾ ਕੋਈ ਹੈ ਨਹੀਂਗਾ ਕਿ ਇਹ ਕੋਈ ਜਾਦੂ ਦੀ ਛੜੀ ਨਹੀਂ ਹੈਗੀ ਕਿ ਇੱਕ ਰਾਤ ਦੇ ਵਿੱਚ ਕੋਈ ਬੂਸਟਰ ਲੱਗ ਜਾਂਦਾ। ਤੁਸੀਂ ਵੀ ਦੇਖਿਆ, ਤੁਸੀਂ ਫੋਟੋਆਂ ਵੀ ਖਿੱਚੀਆਂ ਹੋਈਆਂ ਹੈਗੀਆਂ। ਤੇ ਬਾਕੀ ਇਹ ਆ ਕਿ ਬੂਸਟਰ ਲੱਗੇ ਆ, ਤੁਸੀਂ ਵੀ ਦੇਖੇ, ਮੈਂ ਵੀ ਦੇਖੇ। ਬੂਸਟਰ ਆਲਰੇਡੀ ਆਪਰੇਟ ਹੋ ਚੁੱਕੇ, ਉਹ ਚੱਲ ਰਹੇ ਹੈਗੇ। ਔਰ ਇਹਦੀ ਵਰਲਡ ਆਪਣੇ ਕੋਲ ਆ ਹੈਗੀ ਆ ਵਰਲਡ ਹੈਲਥ ਆਰਗੇਨਾਈਜ਼, ਇਹਦੀ 0.0 point zero, sorry, 0.002% ਇੱਕ ਮੋਬਾਈਲ ਜਿੰਨੀ ਇਹਦੀ ਰੇਂਜ ਆ। ਇਹਦੇ ਕੋਈ ਖਤਰਨਾਕ ਕੁਝ ਨਹੀਂ ਹੈਗਾ। ਜਿਹੜੀ ਵਰਲਡ ਆਰਗੇਨਾਈਜ਼ ਹੈਗੀ, ਇਹ ਕੋਈ ਛੋਟੀ ਮੋਟੀ ਨਹੀਂ ਹੈਗੀ, ਇਹ ਵਰਲਡ ਦੀ ਹੈ ਜੀ। ਇਹ ਉਹਨਾਂ ਦੇ ਵੱਲੋਂ ਲੱਗੇ ਹੋਏ ਆ, ਕੋਈ ਦਿੱਕਤ ਨਹੀਂ ਹੈ।
ਕੱਲ੍ਹ ਨੂੰ ਸਰ ਕੋਈ ਜਾਨੀ ਨੁਕਸਾਨ ਹੁੰਦਾ ਕਿਸੇ ਬੱਚੇ ਨਾਲ, ਕਿਸੇ ਨਾਲ, ਤੁਸੀਂ ਜ਼ਿੰਮੇਵਾਰ ਹੋ ਇਸ ਚੀਜ਼ ਦੇ?
ਸਰ, ਇਹਦੇ ਵਿੱਚ ਕੰਪਨੀ ਦਾ ਰੋਲ ਆ। ਮੈਨੂੰ ਲੱਗਦਾ ਸ਼ਹਿਰ 'ਚ ਇੱਕ ਨਹੀਂ, ਇਦਾਂ ਦੇ ਹਜ਼ਾਰਾਂ ਹੀ ਟਾਵਰ ਲੱਗੇ ਹੋਣੇ। ਜੇ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਹੁਣ ਤੱਕ ਮੈਨੂੰ ਲੱਗਦਾ ਦੁਨੀਆ ਖਤਮ ਹੋ ਚੁੱਕੀ ਹੋਣੀ ਸੀ। ਆਪਾਂ ਵੀ ਚਲਾਉਂਦੇ, ਤੁਸੀਂ ਵੀ ਚਲਾਉਂਦੇ, ਤੁਹਾਡਾ ਵੀ ਜਿਹੜਾ ਮੀਡੀਆ ਆ, ਇਸ ਫੋਨ ਤੋਂ ਬਿਨਾਂ ਨਹੀਂ ਚੱਲ ਸਕਦਾ, ਕਿਉਂਕਿ ਤੁਸੀਂ ਵੀ ਮੇਰੀ ਰਿਕਾਰਡਿੰਗ ਇੱਧਰ ਕਰੋ ਮਾੜਾ ਜਿਹਾ, ਦੇਖੋ ਇੱਥੇ ਮੋਬਾਈਲ ਥਰੂ ਕਰ ਰਹੇ ਆ। ਜੇ ਟਾਵਰ ਨਹੀਂ ਹੈਗਾ ਤਾਂ ਮੋਬਾਈਲ ਨਹੀਂ ਹੈਗਾ। Thank you sir.
ਕਿ ਸਾਡੇ ਕੋਲ ਪਰਮਿਸ਼ਨ ਜੋ ਉਹਨਾਂ ਨੇ ਤੁਹਾਨੂੰ ਡਾਕੂਮੈਂਟ ਦਿਖਾਏ ਆ ਤੇ ਸਪਸ਼ਟੀਕਰਨ ਮਾੜਾ ਮੇਰੇ ਨਾਲ।
ਨਹੀਂ, ਇਹਨਾਂ ਨੇ ਸਾਨੂੰ ਅਸੀਂ ਆਪਣੇ ਮਹੱਲਾ ਵਾਸੀਆਂ ਨੂੰ ਇੱਕ ਦਰਖਾਸਤ ਆਈ ਸੀਗੀ, ਉਹਦੇ ਸੰਬੰਧ 'ਚ ਅਸੀਂ ਆਏ ਹਾਂ, ਜਿਹਦੇ ਵਾਸਤੇ ਇਹਨਾਂ ਨੂੰ ਦੋਨਾਂ ਤਰ੍ਹਾਂ ਟਾਈਮ ਦਿੱਤਾ ਕਿ ਪੇਪਰ ਦੇਖ ਕੇ ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਤੁਹਾਡੀ ਨਜ਼ਰ ਨਾਲ ਕੀ ਸਹੀ ਹੈ ਲਾਇਆ ਕਿ ਗਲਤ ਹੈ?
ਪੇਪਰ ਦੇਖ ਕੇ ਕੀਤੇ ਜਾਣਗੇ।
ਜੀ, ਪੇਪਰ ਦੇਖ ਕੇ।
ਹਾਂ, ਜੋ ਵੀ ਦੀ ਪਰਮਿਸ਼ਨ ਡੀਸੀ ਸਾਹਿਬ ਨੇ ਜਾਂ ਕੋਈ ਉੱਪਰ ਅਫਸਰ ਦਿੱਤੀ ਹੋਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਤੇ ਮਹੱਲਾ ਨਿਵਾਸੀ ਕਹਿੰਦੇ ਅਸੀਂ ਲਗਵਾਉਣ ਨਹੀਂ ਦੇਣਾ, ਤੇ ਕੀ ਕਰੀਏ?
ਜੋ ਵੀ ਕਾਰਵਾਈ ਹੋਊਗੀ ਉਹ ਉੱਪਰ ਪਰਮਿਸ਼ਨ ਦੇ ਸਿਰ ਤੇ ਹੋਊਗੀ। ਅਗਰ ਪਰਮਿਸ਼ਨ ਹੋਊਗੀ ਤਾਂ ਅਸੀਂ ਕੁਝ ਨਹੀਂ ਕਰ ਸਕਦੇ।
ਠੀਕ ਹੈ, ਪਰ ਇਹਨਾਂ ਦਾ ਪਰਿਵਾਰ ਇੱਥੇ ਨਹੀਂ ਰਹਿ ਰਿਹਾ, ਬਾਕੀ ਦਾ ਆਂਢ ਗੁਆਂਢ ਰਹਿੰਦੇ ਨੇ। ਇਹਨਾਂ ਦਾ ਐਲੀਗੇਸ਼ਨ ਲਗਾਇਆ ਕਿ ਇਹ ਪਰਿਵਾਰ ਕਿਉਂ ਨਹੀਂ ਇਹਨਾਂ ਦਾ ਰਹਿ ਰਿਹਾ, ਉਹ ਵੀ ਇੱਥੇ ਰਹਿਣੇ ਚਾਹੀਦੇ।
ਉਹ ਅਸੀਂ 5 ਵਜੇ ਆ ਕੇ ਇਹਨਾਂ ਨੂੰ ਸਾਰੇ ਇਕੱਠੇ ਕੀਤਾ, ਸਾਨੂੰ ਵੈਰੀਫਾਈ ਕਰਾਂਗੇ।
ਠੀਕ, thank you. So.